ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਸਾਡੇ ਘਰੇ ਪ੍ਰਭਾਤ ਫੇਰੀ ਹੈ ਜੀ, ਤੇ ਪ੍ਰਭਾਤ ਫੇਰੀ ਲਈ ਅਸੀਂ ਬਹੁਤ ਹੀ ਐਕਸਾਈਟਿਡ ਆ ਤੇ ਉਹਦੇ ਲਈ ਅਸੀਂ ਪ੍ਰਸ਼ਾਦ ਦੀ ਪ੍ਰੈਪਰੇਸ਼ਨਸ ਕਰ ਰਹੇ ਹਾਂ ਜੀ ਸੰਗਤ ਲਈ। ਤੇ ਕੱਲ੍ਹ ਨੂੰ ਸਵੇਰੇ ਲਗਭਗ 5 ਵਜੇ ਅਰਲੀ ਮਾਰਨਿੰਗ ਪ੍ਰਭਾਤ ਫੇਰੀ ਆਪਣੇ ਆ ਜਾਣੀ ਹੈ ਜੀ। ਕੱਲ੍ਹ ਲਈ I am very much excited ਵੀ ਸਾਰੀ ਸੰਗਤ ਆਊਗੀ, ਪੂਰੇ ਮਨ ਨਾਲ, ਦਿਲ ਤੋਂ welcome ਕਰਾਂਗੇ, ਗੁਰੂ ਨਾਨਕ ਦੇਵ ਜੀ ਦੇ ਜਾਪ ਕਰਾਂਗੇ ਤੇ ਪ੍ਰਭਾਤ ਫੇਰੀ ਦੇ ਦਰਸ਼ਨ ਮੇਲੇ ਕਰਾਂਗੇ ਜੀ, ਤੇ ਤੁਹਾਨੂੰ ਵੀ ਕਰਾਵਾਂਗੇ।
ਚਾਰੇ ਪਾਸੇ ਸੁੱਖ ਹੋਵੇ, ਕਿਸੇ ਨੂੰ ਨਾ ਦੁੱਖ ਹੋਵੇ। ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ।
ਤੇ ਦੇਖੋ, ਸਾਡਾ ਪ੍ਰਸ਼ਾਦ ਤਿਆਰ ਆ ਜੀ। ਤੇ ਆਏ ਸਾਲ ਬੜੀ ਹੀ ਬੇਸਬਰੀ ਨਾਲ ਉਡੀਕ ਰਹਿੰਦੀ ਆ ਪ੍ਰਭਾਤ ਫੇਰੀਆਂ ਦੀ। ਛੋਟੇ ਹੁੰਦਿਆਂ ਤੋਂ ਹੀ ਨਾ ਤੇ ਅਸੀਂ ਪ੍ਰਭਾਤ ਫੇਰੀਆਂ ਤੇ ਜਾਂਦੇ ਰਹੇ ਹਾਂ। ਸਵੇਰੇ 4:30, ਮਤਲਬ 4:45 ਵਜੇ ਨਾ ਗੁਰਦੁਆਰਾ ਸਾਹਿਬ ਪਹੁੰਚ ਜਾਣਾ। ਤੇ ਹਾਲਾਂਕਿ ਜਿਵੇਂ ਪੰਜ ਪਿਆਰੇ ਤਿਆਰ ਕਰਦੇ ਨੇ, ਮੈਂ ਉਹਨਾਂ 'ਚ ਵੀ ਬਣਦਾ ਹੁੰਦਾ ਸੀ। ਪ੍ਰਭਾਤ ਫੇਰੀ ਜਦੋਂ ਵੀ ਆਉਂਦੀ ਆ ਹਨਾ, ਜਿਵੇਂ ਪੂਰੇ ਸਾਲ ਵੇਟ ਰਹਿੰਦਾ ਕਿ ਆਹ ਦਿਨ ਵੀ ਬੜੇ ਵਧੀਆ ਹੁੰਦੇ ਨੇ। ਸਵੇਰੇ ਸਵੇਰੇ ਨਾ ਠੰਡ ਹੁੰਦੀ ਆ, ਨਾ ਗਰਮੀ ਹੁੰਦੀ ਆ ਹਨਾ, ਤੇ ਬਹੁਤ ਆਨੰਦ ਆਉਂਦਾ ਜੇ ਆਪਾਂ ਸੰਗਤ ਨਾਲ ਬਹਿੰਦੇ ਹਾਂ। ਤੇ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਆਏ ਸਾਲ ਅਸੀਂ ਆਪਣੇ ਘਰੇ ਪ੍ਰਭਾਤ ਫੇਰੀ ਦੇ ਤੌਰ ਤੇ ਸੰਗਤਾਂ ਦੇ ਚਰਨ ਪਵਾ ਲਈਏ ਤੇ ਘਰੇ ਬਾਬੇ ਨਾਨਕ ਦਾ ਜਾਪ ਵੀ ਹੋ ਜਾਂਦਾ। ਤੇ ਬਾਕੀ ਬੱਚਿਆਂ ਨੂੰ ਵੀ ਐਂ ਹੁੰਦਾ ਨਾ, ਕਿਉਂਕਿ ਅਸੀਂ ਵੀ ਬਚਪਨ ਦੇ ਵਿੱਚ ਜੋ ਵੀ ਚੀਜ਼ ਇੰਜੋਏ ਕੀਤੀ ਆ, ਤੇ ਬੱਚਿਆਂ ਨੂੰ ਵੀ ਉਹ ਚੀਜ਼ ਦਾ ਪਾਰਟ ਬਣੇ, ਕਿਉਂਕਿ ਅਸੀਂ ਵੀ ਹੁਣ ਵੀ ਉਹ ਸੋਚਦੇ ਹਾਂ ਜਿਹੜੀ ਬਚਪਨ 'ਚ ਚੀਜ਼ਾਂ ਕੀਤੀਆਂ ਸੀਗੀਆਂ ਛੋਟੀਆਂ ਛੋਟੀਆਂ, ਹਨਾ, ਤੇ ਕਿੰਨੀਆਂ ਮੈਮਰੀਜ਼ ਨੇ ਛੋਟੇ ਹੁੰਦੇ ਦੇ, ਕਦੇ ਕਿਹਦੇ ਘਰ ਜਾਣਾ, ਕਦੇ ਕਿਸੇ ਦੇ ਘਰ ਜਾਣਾ, ਸੇਵਾ ਕਰਾਉਣੀ ਵਿੱਚ ਨੂੰ, ਹਨਾ। ਤੇ ਅਸੀਂ ਚਾਹੁੰਦੇ ਚਲੋ ਬੱਚੇ ਵੀ ਆਹ ਚੀਜ਼ ਦਾ ਪਾਰਟ ਬਣਦੇ, ਜਦੋਂ ਉਹ ਵੱਡੇ ਹੋਣਗੇ ਉਹਨਾਂ ਨੂੰ ਵੀ ਆਹ ਚੀਜ਼ ਯਾਦ ਹੋਊਗੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਸਾਡੀ ਵੀਡੀਓ 'ਚ Turban Tales channel ਹੈ। ਕੱਲ੍ਹ ਸਾਡੇ ਘਰ ਪ੍ਰਭਾਤ ਫੇਰੀ ਹੈ। ਮੈਂ ਮੰਮਾ ਤੇ ਦਾਦੀ ਨਾਲ ਹੈਲਪ ਕਰਵਾ ਰਿਹਾ ਪ੍ਰਸ਼ਾਦ ਬਣਾਉਣ ਵਿੱਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਾਹਿਗੁਰੂ।
ਹਾਂਜੀ ਸਰਦਾਰ ਸਾਹਿਬ, ਫਿਰ ਰੰਗੋਲੀ ਪ੍ਰੈਪਰੇਸ਼ਨ ਕੱਲ੍ਹ ਦੀ ਪ੍ਰਭਾਤ ਫੇਰੀ ਲਈ ਕਿੱਦਾਂ ਚੱਲ ਰਹੀ ਹੈ ਜੀ?
ਆਹ ਦੇਖੋ, ਇੱਕ ਓਮਕਾਰ ਬਣਾਇਆ। ਵੈਸੇ ਮੈਂ ਕੋਈ ਬਾਹਲਾ ਵੱਡਾ ਆਰਟਿਸਟ ਤਾਂ ਹੈ ਨਹੀਂ, ਚਲੋ ਜਿੰਨਾ ਕੁ ਮਾਲਕ ਨੇ ਬਖਸ਼ਿਆ ਆਪਾਂ ਉਨਾ ਕੁ ਕਰੀ ਜਾਂਦੇ ਹਾਂ। ਚਲੋ ਚਾਅ ਹੁੰਦਾ ਹਨਾ ਇੱਕ ਕਿ ਘਰੇ ਸੰਗਤ ਨੇ ਆਉਣਾ ਤੇ ਥੋੜ੍ਹੀ ਆਓ ਭਗਤ ਵਧੀਆ ਹੋਊ ਤੇ ਡੈਕੋਰੇਸ਼ਨ ਵਧੀਆ ਹੋ ਜਾਊਗੀ। ਤੇ ਸਾਡੇ ਉੱਪਰ ਵਿਹੜਾ ਖੁੱਲ੍ਹਾ, ਤਾਂ ਕਰਕੇ ਅਸੀਂ ਪ੍ਰਭਾਤ ਫੇਰੀ ਉੱਪਰ ਹੀ ਬੁਲਾ ਰਹੇ ਹਾਂ। ਚਲੋ ਭਾਵੇਂ ਕਈ ਬਜ਼ੁਰਗਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਪੌੜੀਆਂ ਚੜ੍ਹਨ ਦੇ ਵਿੱਚ। ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਪ੍ਰਭਾਤ ਫੇਰੀ ਦੇ ਵਿੱਚ ਕੀ ਕੁਛ ਹੁੰਦਾ। ਤੇ ਕੱਲ੍ਹ ਨੂੰ ਸਵੇਰੇ ਗੁਰਦੁਆਰਾ ਸਾਹਿਬ ਵੀ ਜਾਵਾਂਗੇ ਕਿ ਸਵੇਰੇ ਕਿਵੇਂ ਸ਼ੁਰੂਆਤ ਕਰਦੇ ਨੇ, ਕੀ ਕੀ ਕਰਦੇ ਨੇ, ਤੁਹਾਨੂੰ ਸਭ ਕੁਝ ਦਿਖਾਵਾਂਗੇ। ਸਾਡੀ ਵੀਡੀਓ ਨਾਲ ਬਣੇ ਰਹੋ। ਤੇ ਸਵੇਰੇ ਮੈਨੂੰ ਲੱਗਦਾ ਸਾਨੂੰ 3:30 ਵਜੇ ਉੱਠਣਾ ਪੈਣਾ।
ਇੱਕ ਓਮਕਾਰ ਸਰਦਾਰ ਜੀ ਨੇ ਇੰਨੀ ਮਿਹਨਤ ਕਰਕੇ ਬਣਾਇਆ ਸੀ ਤੇ ਗੰਦਾ ਬਣ ਗਿਆ ਸੀ, ਫਿਰ ਚੱਕਦਾ ਫੇਰ ਬਾਕੀ ਕੁਮ ਨਵੇਂ ਨਵੇਂ ਰੰਗੋਲੀਆਂ ਲੱਭ ਕੇ ਕੀਤਾ ਹੈ।
ਠੀਕ ਹੈ ਜੀ।
ਦਾ ਹਰੇਕ ਜਿਹੜਾ ਪੰਜਾਬ ਦੇ ਵਿੱਚ ਰਹਿੰਦਾ, ਉਹਨੂੰ ਪ੍ਰਭਾਤ ਫੇਰੀਆਂ ਬਾਰੇ ਤਾਂ ਪਤਾ ਹੀ ਹੋਣਾ ਕਿ ਪ੍ਰਭਾਤ ਫੇਰੀਆਂ ਕੀ ਹੁੰਦੀਆਂ ਨੇ ਨਾ। ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆਉਂਦਾ, ਉਸ ਤੋਂ ਪਹਿਲਾਂ ਸੰਗਤਾਂ ਉਹਨਾਂ ਦੀ ਜਨਮ ਦੀ ਖੁਸ਼ੀ ਦੇ ਵਿੱਚ ਪ੍ਰਭਾਤ ਫੇਰੀਆਂ ਕੱਢਦੀਆਂ ਨੇ। ਸਵੇਰ ਦੇ 5 ਵੱਜ ਗਏ ਨੇ, ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਾਉਂਦੇ ਹਾਂ ਕਿ ਪ੍ਰਭਾਤ ਫੇਰੀ ਕਿਵੇਂ ਸ਼ੁਰੂਆਤ ਹੁੰਦੀ ਆ।
ਤੇ ਹੁਣ ਆਪਾਂ ਸਵੇਰੇ ਸਵੇਰੇ ਜਾ ਕੇ ਦੇਖਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਭਾਤ ਫੇਰੀ ਦੀਆਂ ਕੀ ਤਿਆਰੀਆਂ ਚੱਲਦੀਆਂ ਨੇ।
ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੋ ਬੇਨਤੀ ਹੈ, ਅੱਜ ਦੋ ਘਰਾਂ ਵਿੱਚ ਸੰਗਤ ਨੇ ਚਰਨ ਪਾਉਣੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਸੰਗਤ ਤਕਰੀਬਨ ਸਾਰੀ ਪਹੁੰਚ ਚੁੱਕੀ ਹੈ, ਜੋ ਸੰਗਤ ਰਹਿ ਗਈ ਹੈ, ਬੇਨਤੀ ਹੈ ਵੀ ਜਿੰਨਾ ਜਲਦੀ ਹੋ ਸਕਦਾ ਹੈ ਪਹੁੰਚਣ ਦੀ ਕਿਰਪਾਲਤਾ ਕਰੋ। 1-2 ਮਿੰਟਾਂ ਦੇ ਵਿੱਚ ਵਿੱਚ ਪ੍ਰਭਾਤ ਫੇਰੀ ਨੇ ਚਾਲੇ ਪਾ ਦੇਣੇ ਹਨ।
ਤੇ ਬਾਬਾ ਜੀ ਦੇ ਅਰਦਾਸ ਕਰਨ ਤੋਂ ਬਾਅਦ ਪ੍ਰਭਾਤ ਫੇਰੀ ਨਿਕਲਣ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਪ੍ਰਭਾਤ ਫੇਰੀ ਦੇ ਵਿੱਚ ਪ੍ਰਭਾਤ ਤੋਂ ਭਾਵ ਹੈ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਦਾ ਸਮਾਂ, ਜਿਹਨੂੰ ਕਿ ਗੁਰਬਾਣੀ ਦੇ ਵਿੱਚ ਅੰਮ੍ਰਿਤ ਵੇਲਾ ਵੀ ਕਹਿੰਦੇ ਨੇ। ਤੇ ਫੇਰੀ ਤੋਂ ਮਤਲਬ ਆ ਸੰਗਤਾਂ ਦੁਆਰਾ ਸ਼ਬਦ ਤੇ ਗੁਰਬਾਣੀ ਦਾ ਗੁਣ ਗਾਇਨ ਕਰਦਿਆਂ ਗਲੀ ਗਲੀ ਜਾ ਕੇ ਫੇਰਾ ਪਾਉਣਾ। ਕਈ ਇਲਾਕਿਆਂ ਦੇ ਵਿੱਚ ਪ੍ਰਭਾਤ ਫੇਰੀ ਦੇ ਨਾਲ ਪੰਜ ਪਿਆਰੇ ਤੇ ਇੱਕ ਸਿੰਘ ਸਾਹਿਬਾਨ ਵੀ ਸਾਜਦੇ ਨੇ। ਤੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੋਂ ਲਗਭਗ 10-15 ਦਿਨ ਪਹਿਲਾਂ ਸੰਗਤਾਂ ਪ੍ਰਭਾਤ ਫੇਰੀਆਂ ਸ਼ੁਰੂ ਕਰ ਦਿੰਦੀਆਂ ਨੇ ਤੇ ਕੀਰਤਨ ਕਰਦੇ ਨੇ, ਨਾਨਕ ਨਾਮ ਧਿਆ ਲਓ ਜੀ ਪ੍ਰਭਾਤ ਫੇਰੀ ਆਈ ਹੈ, ਦਰਸ਼ਨ ਕਰ ਲਓ ਸੰਗਤਾਂ ਦੇ ਕਿਉਂ ਨੀਂਦ ਨੇ ਘੇਰੀ ਪਾਈ ਹੈ। ਅੱਜ ਪ੍ਰਭਾਤ ਫੇਰੀ ਦੋ ਘਰਾਂ ਦੇ ਵਿੱਚ ਹੀ ਜਾਣੀ ਸੀ ਤੇ ਪਹਿਲੇ ਘਰ ਪ੍ਰਭਾਤ ਫੇਰੀ ਪਹੁੰਚ ਗਈ ਹੈ ਤੇ ਇੱਥੇ ਫੁੱਲਾਂ ਨਾਲ ਪ੍ਰਭਾਤ ਫੇਰੀ ਦਾ ਸੰਗਤ ਦਾ ਸਵਾਗਤ ਕੀਤਾ ਗਿਆ। ਤੇ ਚਲੋ ਆਪਾਂ ਵੀ ਘਰੇ ਜਾ ਕੇ ਦੇਖਦੇ ਹਾਂ ਪ੍ਰਭਾਤ ਫੇਰੀ ਦੀਆਂ ਕੀ ਕੀ ਤਿਆਰੀਆਂ ਚੱਲਦੀਆਂ ਨੇ।
ਕਈ ਮਾਤਾ ਦੇਗ ਤਿਆਰ ਕਰ ਰਹੇ ਨੇ ਪ੍ਰਭਾਤ ਫੇਰੀ ਵਾਸਤੇ। ਕਿਆ ਬਾਤ ਹੈ, ਇਹਨਾਂ ਦਾ ਤਰੀਕਾ ਵੱਖਰਾ ਹੀ ਹੈ। ਠੀਕ ਹੈ, ਤੇ ਇੱਧਰ ਸਾਡਾ ਪਤੀਲਾ ਤਿਆਰ ਹੋ ਰਿਹਾ ਚਾਹ ਵਾਸਤੇ। ਵਾਹਿਗੁਰੂ। ਪ੍ਰਭਾਤ ਫੇਰੀ ਦੀ ਤਿਆਰੀ ਹੋ ਚੁੱਕੀ ਹੈ। ਕਿਆ ਬਾਤ ਹੈ। ਤੇ ਇੱਥੇ ਬਿਠਾਵਾਂਗੇ ਸੰਗਤ ਨੂੰ ਤੇ ਡੈਕੋਰੇਸ਼ਨ ਵੀ ਕਰ ਦਿੱਤੀ ਹੈ। ਵਾਹਿਗੁਰੂ।
ਤੇ ਸੰਗਤਾਂ ਨਾਮ ਸਿਮਰਨ ਦੇ ਧੁਨ ਵਿੱਚ ਮਸਤ ਹੋ ਕੇ ਸ਼ਬਦ ਦਾ ਜਾਪ ਕਰਦਿਆਂ ਨਗਰ ਦੇ ਵਿੱਚ ਫੇਰਾ ਪਾਉਂਦੀਆਂ ਨੇ।
ਸਾਧ ਸੰਗਤ ਮਿਲ ਕੀਨੋ ਦਾਨ, ਸੰਗਤ ਮਿਲ ਕੀ ਮੁਖੜੇ ਪ੍ਰਭ ਅੰਦਰ ਸੁਆਮੀ।
ਸਾਧ
ਨਾਨਕ ਓਟ ਪਕੜੀ ਪ੍ਰਭ ਸੁਆਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ।
ਤੇ ਫਾਈਨਲੀ ਸਾਡੀ ਉਡੀਕ ਖਤਮ ਹੋਈ ਤੇ ਸਾਡੇ ਘਰੇ ਪ੍ਰਭਾਤ ਫੇਰੀ ਦੇ ਚਰਨ ਪਏ। ਅਸੀਂ ਨਿਸ਼ਾਨ ਸਾਹਿਬ ਤੇ ਫੁੱਲਾਂ ਦੀ ਮਾਲਾ ਚੜ੍ਹਾ ਕੇ ਪ੍ਰਭਾਤ ਫੇਰੀ ਦਾ ਸਵਾਗਤ ਕੀਤਾ ਤੇ ਪੰਜ ਪਿਆਰਿਆਂ ਦੇ ਚਰਨ ਧੁਆ ਕੇ ਉਹਨਾਂ ਦਾ ਸਾਡੇ ਘਰੇ welcome ਕੀਤਾ। ਤੇ ਸੰਗਤਾਂ ਘਰ ਪਹੁੰਚ ਕੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਦੀਆਂ ਨੇ, ਉਸ ਉਪਰੰਤ ਕੀਰਤਨ ਤੇ ਆਨੰਦ ਸਾਹਿਬ ਦਾ ਪਾਠ ਕਰਦੀਆਂ ਨੇ।
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਜਿਹੜੇ ਘਰ ਥਾਂ ਹੈ ਨੀ ਉਸ ਘਰ ਰੁੱਖ ਹੋਵੇ, ਘਰ ਥਾਂ ਹੈ ਨੀ ਉਸ ਘਰ ਰੁੱਖ ਹੋਵੇ। ਜਿਹੜੇ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋਵੇ। ਚਾਰੇ ਪਾਸੇ ਠੰਡ ਵਰਤਾਈ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ, ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ।
ਮੇਰੀ ਤ੍ਰਿਸ਼ਨਾ ਬੁਝ ਗਈ ਆਸ, ਮੇਰੀ ਤ੍ਰਿਸ਼ਨਾ ਬੁਝ ਗਈ ਆਸ।
ਮੇਰੀ ਤ੍ਰਿਸ਼ਨਾ ਬੁਝ ਗਈ ਆਸ, ਮੇਰੀ ਤ੍ਰਿਸ਼ਨਾ ਬੁਝ ਗਈ ਆਸ।
ਮੇਰੀ ਤ੍ਰਿਸ਼ਨਾ ਬੁਝ ਗਈ ਆਸ, ਮੇਰੀ ਤ੍ਰਿਸ਼ਨਾ ਬੁਝ ਗਈ ਆਸ।
ਮੇਰੀ ਤ੍ਰਿਸ਼ਨਾ ਬੁਝ ਗਈ ਆਸ, ਮੇਰੀ ਤ੍ਰਿਸ਼ਨਾ ਬੁਝ ਗਈ ਆਸ।
ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ,
ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ।
ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਹਉ ਮਨ ਤਨ ਦੇਵਾ ਸਤ।
ਨਾਮ ਜਪਾਇਆ ਠਾਕੁਰ ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ ਠਾਕੁਰ ਆਪਣਾ ਨਾਮ ਜਪਾਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ।
ਆਇਆ, ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਉਤਰ ਗਇਓ ਮੇਰੇ ਮਨ ਕਾ ਸੰਸਾਰ।
ਬਾਬੇ ਨਾਨਕ ਦਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ, ਸਤਿਨਾਮ, ਸਤਿਨਾਮ ਜੀ।
ਤੇ ਪ੍ਰਭਾਤ ਫੇਰੀ ਦੇ ਨਾਲ ਜਾ ਕੇ ਅੰਮ੍ਰਿਤ ਵੇਲੇ ਮਿੱਠੀ ਮਿੱਠੀ ਬਾਣੀ ਦਾ ਜਾਪ ਕਰਕੇ ਸੱਚੀ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਹੈ। ਤੇ ਅਰਦਾਸ ਕਰਨ ਉਪਰੰਤ ਦੇਗ ਸੰਗਤ ਵਿੱਚ ਵਰਤਾ ਕੇ ਭੋਗ ਛਕਾਇਆ ਜਾਂਦਾ ਹੈ ਤੇ ਕੀਰਤਨ ਕਰਕੇ ਸੰਗਤਾਂ ਫਿਰ ਦੁਬਾਰਾ ਗੁਰੂ ਘਰ ਨੂੰ ਚਾਲੇ ਪਾ ਦਿੰਦੀਆਂ ਨੇ।
ਤੇ ਸਾਧ ਸੰਗਤ ਜੀ, ਇਹ ਸੀਗਾ ਸਾਡਾ ਛੋਟੀ ਜਿਹੀ ਵੀਡੀਓ, ਹਨਾ, ਕਿਉਂਕਿ ਮੈਂ ਦੇਖਦਾ ਸੀ ਨਾ ਕਿ YouTube ਤੇ ਕੋਈ ਵੀਡੀਓ ਨਹੀਂ ਹੈਗੀ ਜਿਹੜੀ ਇੱਕ ਪ੍ਰਭਾਤ ਫੇਰੀ ਲਈ ਡੈਡੀਕੇਟਿਡ ਵੀਡੀਓ ਬਣੀ ਹੋਵੇ ਜਾਂ ਜਿਹਤੋਂ ਪਤਾ ਲੱਗ ਸਕੇ ਕਿ ਪ੍ਰਭਾਤ ਫੇਰੀ ਦੇ ਵਿੱਚ ਕੀ ਕੀ ਹੁੰਦਾ। ਤੇ ਮੇਰੀ ਕੋਸ਼ਿਸ਼ ਹੈ ਸਾਰਿਆਂ ਨੂੰ ਪਤਾ ਲੱਗੇ ਨਾ ਪ੍ਰਭਾਤ ਫੇਰੀਆਂ ਦੇ ਵਿੱਚ ਕੀ ਹੁੰਦਾ, ਕਿਉਂ ਮਨਾਈ ਜਾਂਦੀ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ, ਹਨਾ, ਜੇ ਤੁਸੀਂ ਚਾਹੁੰਦੇ ਹੋ ਇਨਫੋਰਮੇਸ਼ਨ ਅੱਗੇ ਤੱਕ ਜਾਵੇ ਤਾਂ। Thank you so much for watching this video. ਸਤਿ ਸ਼੍ਰੀ ਅਕਾਲ।